ਅੰਮੀ ਇਸ ਰਾਤ ਪਕੀ ਉਹਨੇ 12 ਵਜੇ ਦੀ ਗੱਲ ਲੱਗੀ 12 ਵਜੇ ਇੱਕ ਜਿਹੜੀ ਇਹ ਐਡਿਕ ਤੋਂ ਰੋਡ ਤੇ ਕੱਢਣਾ ਪਈ ਹੈਗੀ ਜੋ ਖੋਦੀ ਜਿਹੜੀ ਸਾਨੂੰ ਇਨਫਰਮੇਸ਼ਨ ਲਈ ਹੁਣ ਤੱਕ ਕੋਈ ਸੀਗੀ ਵੀ ਕੋਈ ਪਰਿਵਾਰ ਹੈਗਾ ਜਿਹੜਾ ਕੋਈ ਪਿੰਡ ਵੈਸੇ ਚੱਕ ਵਕਤੂ ਦੇ ਰਹਿਣ ਵਾਲੇ ਨੇ ਤੇ ਹੁਣ ਸ਼ਾਇਦ ਉਹ ਆਸਟ੍ਰੇਲੀਆ ਰਹਿੰਦੇ ਨੇ ਉਹ ਆਪਣੇ ਕਿਸੇ ਰਿਸ਼ਤੇਦਾਰ ਦੇ ਵਿਆਹ ਤੇ ਆਏ ਹੋਏ ਸੀ ਪਿੰਡ ਕੋਠੇ ਗੱਠਾ ਸਿੰਘ ਵਾਲੇ ਉੱਥੋਂ ਕੋਈ ਫੈਮਿਲੀ ਫੰਕਸ਼ਨ ਅਟੈਂਡ ਕਰਕੇ ਵਿਆਹ ਦਾ ਵਾਪਸ ਆਪਣੇ ਪਿੰਡ ਉੱਥੇ ਜਾ ਰਹੇ ਚੱਕਮਕਤੂ ਜਾ ਰਹੇ ਸੀਗੇ ਤਾਂ ਉਹ ਜਦੋਂ ਇੱਥੇ ਆਪਣੇ ਗੋਨਿਆਣਾ ਜਿਹੜਾ ਹੈਗਾ ਸੂਆ ਸੂਏ ਤੋਂ ਪਹਿਲਾਂ ਉੱਥੇ ਬੱਚੇ ਨੂੰ ਕੋਈ ਉਹਨੇ ਪ੍ਰੋਬਲਮ ਆਈ ਬੱਚੇ ਨੂੰ ਉਲਟੀ ਵਗੈਰਾ ਕਰਵਾਣੀ ਸੀਗੀ ਇਹਦਾ ਮੇਨ ਟਾਈਮ ਪਿਕਚਰ ਇੱਕ ਗੱਡੀ ਆਈ ਹਟਗਾ ਜਿਹੜੀ ਇਹਦੇ ਵਿੱਚ ਉਹਨਾਂ ਦੇ ਦਸਨ ਤੱਕ ਵੀ ਪੰਜ ਛੇ ਵਿਅਕਤੀ ਸੀਗੇ ਉਹਨਾਂ ਨੇ ਗੱਡੀ ਅੱਧੋ ਪਹਿਲਾਂ ਜਿੰਗਾਲੇ ਇੱਕੋ ਫਿਰ ਮੋੜ ਕੇ ਉਹਨਾਂ ਦੇ ਮੂਰੇ ਲਾਤੀ ਗੱਡੀ ਦੇ ਤੇ ਗੱਡੀ ਦੇ ਅੱਗੇ ਲਾਉਣ ਤੋਂ ਬਾਅਦ ਉਹਨਾਂ ਨੇ ਰੋਕ ਕੇ ਉੱਥੇ ਉਨਾਂ ਨੂੰ ਉਹਨਾਂ ਦੇ ਜਿਹੜੇ ਜਿਹੜੀ ਲੇਡੀ ਦੇ ਜੁਐਲਰੀ ਵਗੈਰਾ ਪਾਈ ਹੋਈ ਸੀ ਉਹ ਤਰਵਾ ਲਈ ਉਹਦੀ ਗਨ ਉਹਨੇ ਦੱਸਣ ਤੋਂ ਬਾਅਦ ਉਹਨੇ ਕਿਹਾ ਵੀ ਗਨ ਪਾਣੀ ਤੇ ਤਰਵਾ ਦਿਆ ਸਾਡੇ ਉਹਨਾਂ ਦਾ ਤਾਂ ਕੰਮ ਕੀ ਵੀ ਕੀਤਾਗਾ ਤੇ ਉਸ ਤੋਂ ਬਾਅਦ ਹੈਗਾ ਜਿਹੜਾ ਫੈਮਿਲੀ ਹੈਗੀ ਹੈ ਜਿਹੜੇ ਨੇ ਅੱਜ ਵੀ ਮੈਰਿਜ ਹੈ ਇਹਨਾਂ ਦੇ ਅਸਲ ਮੈਰਿਜ ਅੱਜ ਹੈਗੀ ਉਸ ਦਿਨ ਅੱਜ ਮੈਰਿਜ ਤੇ ਚਲੇ ਗਏ ਅਸੀਂ ਉਹਨਾਂ ਨੂੰ ਸਵੇਰ ਬੁਲਾਇਆ ਸੀਗਾ ਬਹਿਣ ਵਗੈਰਾ ਨਿਕਲਣ ਵਾਸਤੇ ਪਰੰਤੂ ਜਦ ਇਹ ਉਹ ਛਾਂ ਨੂੰ ਅਜਾਉਣਗੇ ਤੇ ਫਿਰ ਉਹਨਾਂ ਦੇ ਬਹਿਣ ਮੇਰਾ ਡਿੱਗੇ ਤੇ ਅਗਲੀ ਕਾਰਵਾਈ ਕਰਾਂਗੇ ਕੰਟੀਨਿਊ ਰਿਸਕਵਰ ਕੀਤੀ ਗਈ ਜਾ ਰਹੀ ਹੈ ਮੈਂ ਫਿਲਹਾਲ ਘੱਟ ਕੋਈ ਨਹੀਂ ਕਹਿੰਦਾ ਚੱਲ ਰਹੀ ਹੈ ਇਹ ਬਾਲ